ਕੀ ਇਹ ਕਾਨੂੰਨੀ ਕਾਰਵਾਈ ਕੋਈ ਨਹੀਂ ਹੋ ਸਕਦੀ? ਕੀ ਕਾਨੂੰਨ ਸੁੱਤਾ ਪਿਆ ਹੈ? ਮੈਂ ਏਐਸਆਈ ਗੁਰਚੇਤਨ ਸਿੰਘ ਪਹਿਲਾਂ ਵੀ ਬਹੁਤ ਫਿਲਮ ਪਾ ਚੁੱਕਾ। ਭਗਵੰਤ ਮਾਨ ਸਾਹਿਬ, ਕੀ ਇਹ ਸਰਕਾਰ ਨੂੰ ਪਤਾ ਨਹੀਂ ਲੱਗ ਰਿਹਾ ਕੁਝ ਵੀ? ਆਪ ਜੀ ਦੇ ਮਾਸਟਰ ਪ੍ਰੇਮ ਕੁਮਾਰ ਤੋਂ- ਜਿਹੜੇ ਫਿਲੌਰ ਤੋਂ ਐਮਐਲਏ ਖੜੇ ਸੀ, ਮਾਸਟਰ ਜੀ ਹੁਣਾਂ ਨੂੰ ਵੀ ਫਿਲਮ ਪਾਈ ਸੀ। ਗੁਰਾਇਆਂ ਦੇ ਵਿੱਚ ਇਹ ਮੈਂ ਉੱਥੋਂ ਕਢਾ ਕੇ ਲਿਆਇਆ ਸੀ ਫਰਦ, ਜਿਸ ਦੇ ਵਿੱਚ ਸੱਤ ਬੰਦਿਆਂ ਨੇ ਲੋਨ ਲੈ ਲਿਆ। ਮਾਨਯੋਗ ਅਦਾਲਤ ਵਿੱਚ ਚੱਲਦੇ ਕੇਸ ਵਿੱਚ ਲੋਨ ਕਿੱਦਾਂ ਹੋ ਸਕਦਾ ਜੀ? ਜਿਨ੍ਹਾਂ ਦੇ ਵਿੱਚ ਇੰਦਰਜੀਤ ਕੌਰ ਪਤਨੀ ਇੰਦਰਪਾਲ ਇਕੱਤੀ ਲੱਖ ਦਾ ਲੋਨ, ਪੁਸ਼ਪਿੰਦਰ ਕੌਰ ਦਵਿੰਦਰ ਸਿੰਘ ਸੈਂਤੀ ਲੱਖ ਅਠਾਨਵੇਂ ਹਜ਼ਾਰ ਦਾ ਲੋਨ, ਬਲਵੀਰ ਸਿੰਘ ਜੱਗੀ ਭਗਤ ਸਿੰਘ ਦਸ ਕਰੋੜ ਦਾ ਲੋਨ, ਸੰਜੀਵ ਕੁਮਾਰ ਗੁਪਤਾ ਰਾਮ ਲਵਾਇਆ ਸਾਢੇ ਚਾਰ ਕਰੋੜ ਦਾ ਲੋਨ, ਬਲਵਿੰਦਰ ਰਾਮ ਗਿਆਨ ਚੰਦ ਪੈਂਤੀ ਲੱਖ ਦਾ ਲੋਨ, ਸੰਜੀਵ ਕੁਮਾਰ ਰਾਮ ਲਵਾਇਆ ਨੱਬੇ ਲੱਖ ਦਾ ਲੋਨ, ਫਿਰ ਬਲਵੀਰ ਸਿੰਘ ਜੱਗੀ ਪੁੱਤਰ ਭਗਤ ਸਿੰਘ ਦੋ ਢਾਈ ਕਰੋੜ ਦਾ ਲੋਨ ਹੈ, ਦੋ ਕਰੋੜ ਪੰਜਾਹ ਲੱਖ ਦਾ। ਕੋਈ ਵੀ ਇੱਥੇ ਆਉਂਦਾ ਆ, ਮੈਂ ਖਰੀਦੀ ਆ, ਕੋਈ ਕਹਿੰਦਾ ਆ ਮੈਂ ਲੈ ਲਈ ਆ, ਦੁਕਾਨਾਂ ਬਣ ਗਈਆਂ ਮਾਨਯੋਗ ਅਦਾਲਤ ਵਿੱਚ ਕੇਸ ਚੱਲਦੇ ਤੇ। ਇਹਨਾਂ ਦੇ ਵਿੱਚ ਅਮਿਤ ਖੁਰਾਣਾ ਤੇ ਇੰਦਰਪਾਲ, ਜੋ ਇਹਨਾਂ ਦਾ ਨਾਂ ਆ ਰਿਹਾ ਵਿੱਚ, ਜਿਸ ਦੀ ਮੈਂ ਫੋਟੋ ਪਿਛਲੀ ਵਾਰ ਵੀ ਦਿਖਾ ਚੁੱਕਾ ਹਾਂ। ਮਾਨਯੋਗ ਅਦਾਲਤ ਵਿੱਚ ਤੀਹ ਤਰੀਕ ਹੈ ਅਗਸਤ ਦੀ, ਤੀਹ ਅੱਠ ਵੀਹ ਸੌ ਪੱਚੀ, ਉਸ ਦਿਨ ਨੂੰ ਜੱਜ ਸਾਹਿਬ ਸਾਹਮਣੇ ਸਭ ਕੁਝ ਰੱਖਿਆ ਜਾਊਗਾ। ਕੀ ਕਾਨੂੰਨੀ ਕਾਰਵਾਈ ਮਾਨਯੋਗ ਅਦਾਲਤ ਦੇ ਹੁਕਮਾਂ ਦੀ ਉਲੰਘਣਾ ਕੀਤੀ ਹੈ? ਜੋ ਕੇਸ ਚੱਲਦਾ, ਇਹ ਰਜਿਸਟਰੀ ਦੇ ਥਾਂ ਕਢਾਈਆਂ, ਜਿਹਦੇ ਵਿੱਚ ਚੜਿਆ ਹੋਇਆ ਵੀ ਆਹ ਲੈ ਗਿਆ, ਆਹ ਕਰਕੇ ਗਿਆ। ਦੋ ਹਜ਼ਾਰ ਤਿੰਨ ਦੀਆਂ ਅਖਬਾਰਾਂ ਕਢਾ ਕੇ ਦੇਖੋ ਮਾਨ ਸਾਹਿਬ, ਜੇ ਪੁਰਾਣਾ ਰਿਕਾਰਡ ਨਿਕਲਦਾ ਹੈ, ਮਾ- ਕੋਰਟਾਂ ਵਿੱਚੋਂ ਵੀ ਕਢਾ ਕੇ ਦੇਖ ਸਕਦੇ ਹੋ ਕੀ ਹੋ ਚੁੱਕਾ ਇਸ ਜ਼ਮੀਨ ਦੇ ਨਾਲ। ਉਹ ਮੈਨੂੰ ਦੇ ਕੇ ਗਿਆ ਪੈਂਤੀ ਕਨਾਲ ਸੱਤ ਮਰਲੇ ਦੀ ਵਸੀਅਤ ਦੇ ਕੇ ਗਿਆ। ਉਸ ਦਾ ਲੜਕਾ ਖੁਦ ਆਇਆ ਕਸ਼ਮੀਰ ਸਿੰਘ, ਜੋ ਮੈਨੂੰ ਉਧਰਲੇ ਪਾਸੇ ਜੱਦੀ ਦੇ ਵਿੱਚੋਂ ਵੀ ਦੋ ਕਨਾਲ ਦੋ ਮਰਲੇ ਦੀ ਰਜਿਸਟਰੀ ਕਰਾਉਣ ਲਈ ਇਕਰਾਰਨਾਮਾ ਲਿਖ ਕੇ ਦੇ ਕੇ ਗਿਆ ਹੈ। ਕੀ ਇਹ ਕਾਨੂੰਨੀ ਕਾਰਵਾਈ ਕੋਈ ਨਹੀਂ ਹੋ ਸਕਦੀ? ਕੀ ਕਾਨੂੰਨ ਸੁੱਤਾ ਪਿਆ ਹੈ? ਜਾਂ ਮੇਰੇ ਸਾਰੇ ਯਾਰਾਂ ਦੋਸਤਾਂ ਨੂੰ ਬੇਨਤੀ ਹੈ, ਇਹ ਫਿਲਮ ਅੱਗੇ ਦੀ ਅੱਗੇ ਪਹੁੰਚਾਓ।